ਬਹੁਤ ਹੀ ਸਤਿਕਾਰਯੋਗ ਭੈਣਾ ਤੇ ਕਿਸਾਨ ਭਰਾਵੋ ਭਗਤ ਸਿੰਘ ਰਾਜਗੁਰੂ ਤੇ ਸੁਖਦੇਵ ਨੂੰ ਸ਼ਰਧਾਂਜਲੀ ਦੇਣ ਲਈ ਆਏ ਕਿਸਾਨ ਭਰਾਵੋ ਸਾਡੇ ਇਹ ਤਿੰਨ ਸ਼ਹੀਦ ਅੰਗਰੇਜ਼ੀ ਸਾਮਰਾਜ ਨਾਲ ਉਹਦੇ ਪ੍ਰਬੰਧ ਨਾਲ ਟਕਰਾਅ ਦੇ ਸ਼ਹੀਦ ਹੋਏ ਨੇ ਜਦੋਂ ਇਹ ਤਿੰਨ ਸ਼ਹੀਦਾਂ ਦਾ ਨਾਂ ਆਉਂਦਾ ਤਾਂ ਭਗਤ ਸਿੰਘ ਦਾ ਨਾਂ ਸਿਫਰ ਤੇ ਕਿਉਂ ਆਉਂਦਾ ਜਿਹੜੇ ਸਾਡੇ ਹਾਕਮ ਨੇ ਉਹਨਾਂ ਨੇ ਭਗਤ ਸਿੰਘ ਦੇ ਹੱਥ ਦੇ ਵਿੱਚ ਪਿਸਤੌਲ ਫੜਾਇਆ ਹੋਇਆ ਸਾਡੇ ਨੌਜਵਾਨ ਹਿੱਸੇ ਨੂੰ ਇਹ ਗੱਲ ਪਸੰਦ ਹੈ ਕਿ ਭਗਤ ਸਿੰਘ ਬਹੁਤ ਸੂਰਮਾ ਸੀ ਦਲੇਰ ਸੀ ਉਹਦੇ ਕੋਲੇ ਪਛਤਾਨ ਸੀ ਉਹਨੇ ਅੰਗਰੇਜ਼ੀ ਸਾਮਰਾਜ ਦੇ ਉਸ ਬੰਦੇ ਨੂੰ ਫੋਟਿਆ ਸੀ ਜਿਨੇ ਜਲਿਆਂਵਾਲੇ ਬਾਗ ਦੇ ਵਿੱਚ ਗੋਲੀਆਂ ਚਲਾ ਕੇ ਸਧਾਰਨ ਜਨਤਾ ਦਾ ਕਤਲੇਆਮ ਕੀਤਾ ਸੀ ਉਹਨਾ ਉਹਨੇ ਜਿਹਨੇ ਸੈਮਨ ਕਮਿਸ਼ਨ ਦੇ ਵਿਰੋਧ ਚ ਲਾਲਾ ਲਾਜਪਤ ਰਾਏ ਦਾ ਲਾਠੀਆਂ ਮਾਰ ਕੇ ਕਤਲ ਕੀਤਾ ਸੀ ਉਸ ਬੰਦੇ ਨੂੰ ਮਾਰਿਆ ਇਹਜ ਕਰਕੇ ਉਹਨੂੰ ਸੂਰਮਾ ਦੇਖਦੇ ਹੋ ਸਾਡੇ ਹਾਕਮਾਂ ਨੇ ਉਹਨੂੰ ਅੱਤਵਾਦੀ ਕਿਹਾ ਭਾਰਤ ਦੇ ਹਾਕਮਾਂ ਨੇ ਜਿਹੜੇ ਭਾਰਤ ਦੇ ਵਿੱਚ ਅੰਦੋਲਨ ਕਰ ਰਹੀ ਧਰਸੀ ਕਾਂਗਰਸ ਉਹਨਾਂ ਨੇ ਵੀ ਅਗਰੇਜ਼ਾਂ ਦੇ ਹੱਥ ਹਾਂ ਮਿਲਾ ਕੇ ਉਹਨੂੰ ਅੱਤਵਾਦੀਆਂ ਕਿਹਾ ਉਹ ਹਿੰਸਕ ਕਿਹਾ ਹਿੰਸਾ ਕਰਨ ਵਾਲਾ ਕਿ ਦੋ ਵਿਚਾਰਾ ਚੱਲੀਆਂ ਦੋਨਾਂ ਵਿਚਾਰਾਂ ਦਾ ਇਹ ਇਸ਼ੂ ਸੀ ਕਿ ਅੰਗਰੇਜ਼ਾਂ ਨੂੰ ਭਾਰਤ ਦੇ ਵਿੱਚੋਂ ਕੱਢਣਾ ਇਸ ਗੱਲ ਤੇ ਸਾਰੇ ਲੋਕ ਇਕੱਠੇ ਸੀ ਜੀ ਅੰਗਰੇਜ਼ਾਂ ਨੂੰ ਭਾਰਤ ਦੇ ਵਿੱਚ ਰਹਿਣ ਨਹੀਂ ਦੇਣਾ ਪਰ ਰੌਲਾ ਇਹ ਸੀ ਵੀ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਜਿਹੜੀ ਭਾਰਤ ਦੇ ਵਿੱਚ ਹਕੂਮਤ ਹੋਊਗੀ ਉਹ ਕਿੰਨੇ ਲੋਕਾਂ ਦੀ ਹੋਊਗੀ ਤੇ ਉਹ ਕੀ ਕਰੂਗੀ ਗਾਂ ਵਾਸਤੇ ਉਹਦੀ ਨੀਤੀ ਕੀ ਹੋਊ ਉਹਦੀ پالਸੀ ਕੀ ਉਹ ਮਜ਼ਦੂਰਾਂ ਵਾਸਤੇ ਕੀ ਸੋਚਦੀ ਐ ਉਹ ਕਿਸਾਨਾਂ ਵਾਸਤੇ ਕੀ ਸੋਚਦੀ ਐ ਉਹ ਛੋਟੀ ਇੰਡਸਟਰੀ ਵਾਸਤੇ ਕੀ ਸੋਚਦੀ ਐ ਦੁਕਾਨਦਾਰਾਂ ਵਾਸਤੇ ਕੀ ਸੋਚਦੀ ਐ ਵਿਦਿਆਰਥੀਆਂ ਵਾਸਤੇ ਕੀ ਸੋਚਦੀ ਐ ਔਰਤਾਂਾਰੇ ਹੋ ਕੀ ਸੋਚ ਲਈ ਹੈ ਕੀ ਇਸ ਤਰ੍ਹਾਂ ਦਾ ਪ੍ਰਬੰਧ ਹੋਊਗਾ ਕਿ ਜਿੱਥੇ ਸਾਰੇ ਵਰਗ ਦੇ ਲੋਕ ਸੁਖੀ ਬਸਦੇ ਹੋਣ ਪਾਕਿਸਤਾਨ ਗੋਰਾ ਦਾ ਇਨਕਲਾਬ ਦਾ ਨਾਰਾ ਤੇ ਸਾਮਰਾਜੀ ਮੋਰਦਾਬਾਦ ਦਾ ਨਾਰਾ ਇਹ ਸੀ ਕਿ ਕੀ ਇੱਥੇ ਬਰਾਬਰਤਾ ਦਾ ਸਮਾਜ ਹੋਊਗਾ ਇਹ ਜਦੋਂ ਗੱਲ ਸੀ ਜਿਹੜੀ ਗੋਲੀਓ ਨੇ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਕੱਢੀ ਐ ਹਰਬਾਲਪੁਰ ਦੇ ਵਿੱਚ ਕਿਤਾਬਾਂ ਉਹਨੇ ਸੈਂਕੜੇ ਪੜੀਆਂ ਨੇ ਪਰ ਕਿਤੇ ਇਹ ਜ਼ਿਕਰ ਕਿਉਂ ਨਹੀਂ ਹੁੰਦਾ ਕਿ ਭਗਤ ਸਿੰਘ ਫਿਲਾਸਫਰ ਵੀ ਸੀ ਜੇ ਮੈਂ ਸਾਨੂੰ ਜਾਣਕਾਰੀ ਦੇਣੀ ਹੋਵੇ ਭਗਤ ਸਿੰਘ ਬਹੁਤ ਹੀ ਸ਼ਰੀਫ ਨੌਜਵਾਨ ਸੀ ਜਿਹੜਾ ਮਨੁੱਖਤਾ ਨੂੰ ਬਹੁਤ ਪਿਆਰ ਕਰਦਾ ਸੀ ਜਿਹੜਾ ਗਰੀਬਾਂ ਨੂੰ ਗਾਇਆਂ ਲਾ ਲੈਂਦਾ ਸੀ ਜਿਹਦੀ ਜ਼ਿੰਦਗੀ ਦਾ ਮਨੋਰਥ ਇਹ ਸੀ ਕਿ ਹੱਥਾਂ ਨਾਲ ਕੰਮ ਕਰਨ ਵਾਲੇ ਲੋਕ ਖੁਸ਼ਹਾਲ ਹੋਣ ਇਹਦੀ ਖਾਤਰ ਉਹਨੇ ਕਿਤਾਬਾਂ ਵੀ ਪੜ੍ਹੀਆਂ ਉਹਨੇ ਲਿਖਤਾਂ ਵੀ ਕੀਤੀਆਂ ਉਹਨੇ ਦੱਸਿਆ ਵੀ ਇਹ ਪ੍ਰਬੰਧ ਕਿਵੇਂ ਚਲਾਇਆ ਜਾ ਸਕਦਾ ਹੈ ਆਪਦੇ ਦੇਸ਼ ਦੇ ਖਾਸੀ ਨੂੰ ਤੇ ਹਾਲਤ ਨੂੰ ਪਛਾਣਿਆ ਉਹਨੇ ਉਹਦੀ ਮਹੱਤਤਾ ਅੰਗਰੇਜ਼ੀ ਸਾਮਰਾਜ ਦੇ ਉਪੇਖਣ ਦੀ ਖਾਤਰ ਇਥੋਂ ਵਿਦਾ ਕਰਨ ਦੀ ਖਾਤਰ ਇਥੋਂ ਭਜਾਉਣ ਦੀ ਖਾਤਰ ਤਾਂ ਹਜ਼ਾਰਾਂ ਲੋਕ ਸ਼ਹੀਦ ਹੋਏ ਨੇ ਇੱਕ ਕਲਾ ਸ਼ਹੀਦ ਨਹੀਂ ਹੋਇਆ ਇਹਨੇ ਦੇਸ਼ਾਂ ਵੀ ਦਿੱਤੀ ਆ ਸਮਾਜ ਨੂੰ ਲੈਣ ਵੀ ਦਿੱਤੀ ਆ ਇਹਦੀ ਤਾਂ ਕਰਕੇ ਵਿਸ਼ੇਸ਼ ਜਗ੍ਹਾ ਉਹਨ ਸ਼ਹੀਦ ਤਾਂ ਤਿੰਨ ਹੋਏ ਨੇ ਬਈ ਇਕੱਠੇ ਸਫਾਸੀ ਜੜੇ ਕਿਤਾਬਾਂ ਸਭ ਤੋਂ ਵੱਧ ਜੇਲ੍ਹ ਦੇ ਵਿੱਚ ਇਹਨੇ ਪੜ੍ਹੀਆਂ ਨੇ ਸਹਰੇ ਦਾ ਸ਼ਰੀਫ ਹੈ ਜਿਹੜਾ ਮਜ਼ਦੂਰ ਉਹਦੇ ਝਾੜੂ ਮਾਰਨ ਆਉਂਦਾ ਉਹਨੂੰ ਪਹਿਲਾ ਕੋਠੜੀ ਸਾਫ ਕਰਨ ਤੋਂ ਪਹਿਲਾ ਦੱਸਿਆ ਜਾਂਦਾ ਜੀ ਇਹੇ ਕੋਠੜੀ ਭਗਤ ਸਿੰਘ ਜੀ ਇਹ ਜਿਹੜੀ ਤੂੰ ਸਾਫ ਕਰਦਾ ਉਹ ਨਾਲੇ ਝਾੜੂ ਮਾਰੀ ਕਹਿੰਦਾ ਨਾਲੇ ਕੰਬੀ ਜਾਂਦਾ ਕਿ ਜਦ ਇਹ ਬੜੇ ਦਹਿਸ਼ਤ ਕਰਦੀ ਕੋਠੜੀ ਜਦੋਂ ਮੇਰੇ ਕਿਤੇ ਇੱਥੇ ਕੋਈ ਕੌਂਸਲਿੰਗ ਸਾਫ ਕਰਦੇ ਕਰਦੇ ਨਾ ਕਿਤੇ ਆ ਜੇ ਜਦੋਂ ਅੰਦਰ ਜਾਂਦਾ ਉਹਨੂੰ ਸਾਫ ਕਰਨ ਨੂੰ ਡਰਦਾ ਅੰਦਰ ਬੜਦਾ ਨਹੀਂ ਇਹ ਭਗਤ ਸਿੰਘ ਦੀ ਕੌਂਸਲਿੰਗ ਜਾਣਾ ਕਿਉਂਕਿ ਭਗਤ ਸਿੰਘ ਦੇ ਬਾਰੇ ਏਡਾ ਪ੍ਰਚਾਰ ਕੀਤਾ ਹੋਇਆ ਸੀ ਜੋ ਖੌਫ ਉਹਦਾ ਬਹੁਤ ਹੀ ਖਤਰਨਾਕ ਬੰਦਾ ਹੈ ਪਰ ਜਦੋਂ ਭਗਤ ਸਿੰਘ ਨੂੰ ਭੋਗੇ ਨੇ ਜਿਹਨੂੰ ਭੱਗੇ ਕਹਿੰਦੇ ਆ ਜਿਹਨੂੰ ਸਵੀਪਰ ਕਹਿੰਦੇ ਆ ਇਹਨੂੰ ਝਾੜੂ ਮਾਰਨ ਵਾਲਾ ਬੰਦਾ ਕਹਿੰਦੇ ਆ ਜਦੋਂ ਭੋਗੇ ਨੇ ਉਹ ਨੇੜੇ ਦੇਖਿਆ ਕਿ ਸਰਦਾਰਾ ਤੂੰ ਮੇਰੇ ਹੱਥਾਂ ਦੀ ਰੋਟੀ ਵੀ ਖਾ ਲੇਗਾ ਸਰਦਾਰਾ ਮੈਨੂੰ ਤੇਰੀਆਂ ਮਿੱਠੀਆਂ ਗੱਲਾਂ ਕੀ ਲੈਣੀਆਂ ਨੇ ਕਦੇ ਉਹ ਵੀ ਦਿਨ ਹੋਣਗੇ ਜਦੋਂ ਸਾਡੇ ਝਾੜੂ ਮਾਰਨ ਵਾਲਿਆਂ ਦੀ ਬੁੱਕਤ ਹੋਊਗੀ ਕਦੇ ਸਰਦਾਰਾ ਉਹ ਵੀ ਦਿਨ ਹੋਣਗੇ ਕਿ ਇੱਥੇ ਧਨਾੜ ਤੇ ਗਰੀਬ ਬਰਾਬਰ ਖੜਿਆ ਕਰਨਗੇ ਕਦੇ ਸਰਦਾਰਾ ਇਹੋ ਜਿਹੇ ਦਿਨ ਵੀ ਆਊਗਾ ਇੱਥੇ ਰਾਜਾ ਨਹੀਂ ਰੰਕ ਵੱਡੇ ਹੋਣਗੇ ਇੱਥੇ ਜਨਤਾ ਵੱਡੀ ਹੋ ਰਾਜੇ ਹੀਟਾ ਹੋਣਗੇ ਕਦੇ ਇਹੋ ਜਹ ਦਿਨ ਵੀ ਤੁਲੇ ਆਲੇਗਾ ਆਉਂਦੀ ਆਪਾਂ ਸਿਰੰਗਿਆਂ ਲੈ ਨਾ ਇਹ ਕਹਿੰਦੀਆਂ ਨੇ ਕਿ ਇੱਥੇ ਐਸ ਤਰ੍ਹਾਂ ਦਾ ਸਮਾਜ ਸਿਰਜਣ ਦੀ ਲੋੜ ਹੈ ਕਿ ਟੱਕਾ ਕਿਸੇ ਨਾਲ ਵੀ ਨਾ ਲਾਓ ਹੁਣ ਪੱਗਾ ਛੋੜੇ ਸਾਰੇ ਭਗਤ ਸਿੰਘ ਵਾਲੀਆਂ ਮੰਨਿਆਂ ਤੁਸੀਂ ਜਦੋਂ ਭਗਤ ਸਿੰਘ ਦੇ ਪੱਗਾਂ ਤੇ ਚੁੰਨੀਆਂ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਇਹ ਵਿਚਾਰ ਤਾਂ ਹੋਣਾ ਚਾਹੀਦਾ ਹੈ ਵੀ ਜਦੋਂ ਅਸੀਂ ਕਿਸੇ ਨੇ ਠੱਗੀ ਤਾਂ ਨਹੀਂ ਮਾਰਨੀ ਅਸੀਂ ਕਿਸੇ ਨੂੰ ਧੋਖਾ ਤਾਂ ਨਹੀਂ ਦੇ ਰਹੇ ਅਸੀਂ ਭਗਤ ਸਿੰਘ ਨੂੰ ਧੋਖਾ ਤਾਂ ਨਹੀਂ ਦੇ ਰਹੇ ਉਹ ਤਾਂ ਆ ਵਿਚਾਰ ਕਹਿੰਦਾ ਸੀ ਅਸੀਂ ਕਿਹਦੀ ਸੇਵਾ ਕਰਦੀਏ ਆ ਸਾਡੀ ਸਾਹ ਜ ਊਚੇ ਨਾਲ ਹੋਵੇ ਕਿ ਨੀਨੇ ਨਾਲ ਅਸੀਂ ਨੀਨੇ ਵਾਲੇ ਪਾਸੇ ਖੜੀਏ ਕਿ ਊਚੇ ਵਾਲੇ ਪਾਸੇ ਖੜੀਏ ਅਸੀਂ ਜਬਰ ਕਰਨ ਵਾਲੇ ਪਾਸੇ ਖੜੀਏ ਕਿ ਜਬਰ ਸਹਿਣ ਵਾਲੇ ਪਾਸੇ ਖੜੀਏ ਇਹ ਤੁਹਾਡੇ ਵਾਸਤੇ ਬਹੁਤ ਵੱਡੇ ਸਵਾਲ ਖੜੇ ਇਸ ਕਰਕੇ ਐਸ ਜੁਕ ਦੇ ਵਿੱਚ ਅਸੀਂ ਵਿਚਾਰ ਰਹੇ ਹਾਂ ਅਸੀਂ ਵਿਚਾਰ ਆਪਾਂ ਇੱਥੇ ਬੈਠੇ ਆ ਤੇ ਐਸੇ ਪੱਗ ਦੇ ਵਿੱਚ ਕਿ ਸਰਕਾਰ ਨੇ ਕੀਤੀ ਅੱਜ ਤਾਂ ਜਦੋਂ ਸਰਕਾਰ ਨੇ ਵੀ ਜਾ ਕੇ ਫੋਨ ਮਾਰ ਮਾਲਾ ਪਾਈਆਂ ਨੇ ਭਗਤ ਸਿੰਘ ਹਰਾਂ ਦੇ ਗਲਾਂ ਚ ਨਾਰੇ ਮਾਰੇ ਹੋਏ ਹਸੈਨੀ ਵਾਲੇ ਗਏ ਹੋਣਗੇ ਅੱਜ ਆਪਾਂ ਇੱਥੇ ਗੱਲ ਬਣਾ ਪਰ ਉਹ ਕਹਿਣੀ ਤੇ ਕਰਨੀ ਵਿੱਚ ਬਹੁਤ ਉਹਨਾਂ ਦਾ ਫਰਕ ਆਪਾਂ ਕਹਿੰਦੇ ਆ ਇਹ ਆ ਜਿਹੜੀ ਸਾਡੀ ਮੰਡੀ ਐ ਪੰਜਾਬ ਦੀ ਦਾਣਾ ਮੰਡੀ ਸਰਕਾਰੀ ਮੰਡੀ ਇਹੋ ਜੀ ਮੰਡੀ ਦੁਨੀਆ ਦੇ ਵਿੱਚ ਕੋਈ ਮੰਡੀ ਸਿਸਟਮ ਨਹੀਂ ਹੈ ਜਿਹੋ ਦਾ ਪੰਜਾਬ ਦੇ ਵਿੱਚ ਆ ਜਿੰਨੀਆਂ ਦੁਕਾਨਾਂ ਨੇ ਆਲੇ-ਦਾਲੇ ਜੇ ਲੋ ਹੈ ਮੈਨੂੰ ਲੱਗਦਾ ਵੀ 300-400 ਦੁਕਾਨ ਹੋਣੀਆਂ ਆਲੇ-ਦਾਲੇ ਪੂਰੀ ਐਡੀ ਮੰਡੀ ਦੇ ਅੜਦੋ ਇਹ ਸਾਰੀ ਦੀ ਸਾਰੀ ਐ ਮੰਡੀ ਨਾਲ ਜੁੜੀ ਹੋਈ ਆ ਤੇ ਅਸੀਂ ਮੰਡੀ ਨਾਲ ਜੁੜੇ ਹੋਏ ਆਂ ਟਰੱਕ ਯੂਨੀਅਨ ਮੰਡੀ ਨਾਲ ਜੁੜੀ ਹੋਈ ਐ ਮਜ਼ਦੂਰ ਮੰਡੀ ਨਾਲ ਜੁੜੇ ਹੋਏ ਨੇ ਮਾਰਕੀਟ ਕਮੇਟੀ ਮੰਡੀ ਨਾਲ ਜੁੜੀ ਹੋਈ ਐ ਜੇ ਭਲਾ ਸਰਕਾਰ ਦੀ ਇਹ ਜੀ ਨੀਤੀ ਕੋਈ ਆਗੀ ਹੋਵੇ ਜਿਹੜੀ ਇਹ ਮੰਡੀਆਂ ਖਤਮ ਕਰਨਾ ਚਾਹੁੰਦੀ ਹੋਵੇ ਤਾਂ ਬਚੂਗਾ ਕਿਹੜਾ ਭਾਈ ਆੜਤੀਏ ਬਚਣਗੇ ਮਜ਼ਦੂਰ ਬਚਣਗੇ ਜਲ ਕਿਸਾਨ ਤਾਂ ਇੱਥੇ ਨਹੀਂ ਕਿਤੇ ਹੋ ਗਏ ਮਾਲ ਤਾਂ ਵੇਚਣਗੇ ਤੇ ਬਚਦੇ ਕਿਸਾਨ ਵੀ ਕਰਨੇ ਕਿ ਆਹ ਮੰਡੀ ਪ੍ਰਬੰਧ ਹੈ ਜਿਹੜਾ ਇਹ ਸਰਕਾਰੀ ਹੈ ਅਸੀਂ ਸਰਕਾਰੀ ਮੰਡੀ ਪ੍ਰਬੰਧ ਰੱਖਣਾ ਚਾਹੁੰਦੇ ਆ ਅਸੀਂ ਕਹਿੰਦੇ ਆ ਵੀ ਸਾਡਾ ਅਨਾਜ ਕਮਾਇਆ ਹੋਇਆ ਅਨਾਜ ਇਹਦਾ ਕੰਟਰੋਲ ਸਰਕਾਰ ਕੋਲੇ ਹੋਵੇ ਅਨਾਜ ਦੇ ਭੰਡਾਰ ਸਰਕਾਰ ਕੋਲੇ ਹੋਣ ਜਾਂ ਤੱਕ ਵੰਡ ਪ੍ਰਣਾਲੀ ਦਾ ਅਧਿਕਾਰ ਸਰਕਾਰ ਕੋਲੇ ਹੋਵੇ ਸਾਡੀ ਨੀਤੀ ਇਹ ਕਹਿੰਦੀ ਹੈ ਪੱਤ ਸਿੰਘ ਦੀ ਨੀਤੀ ਇਹ ਕਹਿੰਦੀ ਕਿਉਂਕਿ ਅਨਾਜ ਹਰੇਕ ਮਨੁੱਖ ਦੇ ਮੂੰਹ 'ਚ ਪੈਣਾ ਜ਼ਰੂਰੀ ਹੈ ਇਸ ਕਰਕੇ ਅਨਾਜ ਦਾ ਕੰਟਰੋਲ ਸਰਕਾਰ ਕੋਲੇ ਹੋਣਾ ਚਾਹੀਦਾ ਵਿਦਿਆ ਦਾ ਪ੍ਰਬੰਧ ਸਰਕਾਰ ਕੋਲੇ ਹੋਣਾ ਚਾਹੀਦਾ ਸਿਹਤ ਸੇਵਾਵਾਂ ਦਾ ਪ੍ਰਬੰਧ ਸਰਕਾਰ ਕੋਲੇ ਹੋਣਾ ਚਾਹੀਦਾ ਬੈਂਕਾਂ ਦਾ ਪ੍ਰਬੰਧ ਸਰਕਾਰ ਕੋਲੇ ਹੋਣਾ ਚਾਹੀਦਾ ਹੈ। ਬਿਜਲੀ ਬੋਰਡ ਸਰਕਾਰੀ ਹੋਣਾ ਚਾਹੀਦਾ ਤੇ ਇਹਦਾ ਸਾਰੇ ਅਦਾਰਿਆਂ ਦੇ ਮੁਲਾਜ਼ਮ ਸਰਕਾਰੀ ਹੋਣ ਸਾਡੀ ਇਹ ਮੰਗ ਹੈ ਤੇ ਭਗਤ ਸਿੰਘ ਦੀ ਇਹ ਲਾਈਨ। ਅਸੀਂ ਤਾਂ ਆ ਚਾਹਦੇ। ਪਰ ਸਾਡੀ ਸਰਕਾਰ ਕੀ ਕਰ ਰਹੀ ਹੈ? ਸਾਡੀ ਸਰਕਾਰ ਇਹ ਕਹਿ ਰਹੀ ਹੈ ਕਿ ਨਾ ਮਾਂ ਜਿਹੜਾ ਫਿ ਮੰਡੀ ਨੀਤੀ ਖੇਤੀ ਮੰਡੀ ਨੀਤੀ ਲਿਆਂਦੀ ਹੈ ਹੋਣ। ਹੈਦਰ ਦੇ ਪਾਸੇ ਇਸ ਕਾਰਡੀਰ ਤੇ ਇੱਕ ਸ਼ੈਲੋ ਗਦਾਮ ਹੈ ਉਹਨੂੰ ਕਹਿੰਦੇ ਵੀ ਮੰਡੀ ਘੋਸ਼ਿਤ ਕਰ ਦਿਓ ਮੰਡੀ ਬਣਾ ਦਿਓ ਆਪਣਾ ਸ਼ੈਲੋ ਗਦਾਮਾਂ ਨਾਲ ਵਿਰੋਧ ਨਹੀਂ ਹੈ ਕਿਉਂਕਿ ਉੱਥੇ ਅਨਾਜ ਨੂੰ ਸਾਬ ਸੰਭਾਲ ਕੇ ਪ੍ਰਬੰਧ ਦੇ ਜਿਹੜੇ ਢੋਲ ਬਣੇ ਹੋਏ ਨੇ ਉਹ ਚੰਗੇ ਨੇ ਪਰ ਜੇ ਉਹ ਸ਼ੈਲੋ ਗਦਾਮ ਕਿਸੇ ਪ੍ਰਾਈਵੇਟ ਪੈਸੇ ਵਾਲੇ ਬੰਦੇ ਦਾ ਹੈ ਤੇ ਉਹ ਮੰਡੀ ਕੋਸ਼ਤ ਹੁੰਦਾ ਤਾਂ ਜਿਹੜੀਆਂ ਅਨਾਜ ਦੀਆਂ ਟਰਾਲੀਆਂ ਸਾਡੀਆਂ ਆਏ ਮੰਡੀ ਚ ਆਉਂਦੀਆਂ ਨੇ ਉਹ ਸਿੱਧੀਆਂ ਉਹ ਮੰਡੀ ਚ ਜਾਣ گی۔ ਉਹ ਮੰਡੀ ਚ ਨਾ ਤਲਾਈ ਹੈ ਨਾ ਚਰਾਈ ਹੈ ਨਾ ਲਹਾਈ ਹੈ ਨਾ ਪਰਾਈ। ਫਿਰ ਜਿਹੜੇ ਮਜ਼ਦੂਰ ਲਹਾਈ ਦਾ ਚਰਾਈ ਦਾ ਸਫਾਈ ਦਾ ਸਮਾਈ ਦਾ ਕੰਮ ਲਗਾਈ ਦਾ ਕੰਮ ਕਰਦੇ ਨੇ। ਉਹਨਾਂ ਦੀ ਮਜ਼ਦੂਰੀ ਖਤਮ ਮਾਰਕੀਟ ਕਮੇਟੀ ਦਾ ਕੰਮ ਖਤਮ ਟਰੱਕਾਂ ਦੀ ਢੋਤਵਾਈ ਖਤਮ ਆੜਤੀਆਂ ਦਾ ਕਮਿਸ਼ਨ ਖਤਮ ਜਦੋਂ ਇਹ ਸਾਰਾ ਕੁਝ ਖਤਮ ਹੋ ਗਿਆ ਆੜਤੀਏ ਵੀ ਚਲੇ ਗਏ ਟਰੱਕ ਯੂਨੀਅਨਾਂ ਘਰੋਂ ਤੋਰਤੀਆਂ ਮਾਰਕੀਟ ਕਮੇਟੀਆਂ ਘਰੋਂ ਤੋਰਤੀਆਂ ਉਦੋਂ ਭਾਈ ਛੇਲੂਗਦਾਂ ਵਾਲਾ ਕਿਹਾ ਕਰੂ ਕਿ ਤੇਰੀ ਟਰਾਲੀ ਦੀ ਕਣਕ ਗਿੱਲੀ ਐ अठ किलो क्वांटल का कट लाऊंगा बेचनी है, बी सौ रुपये क्वांटल वाली कणक का बारह सौ सो ना बेचनी है, चौबीस सौ रुपये कुंटल वाले झोने एक हजार का लोगा बेचनी है, मार गए क्योंकि उदो यह मंडी खत्म हो चुकी ऐसा दम टुट जूगा आ जो सारे आरती दुकाना वाले है ਇਹ ਦੁਕਾਨਾ ਬੰਦ ਕਰਕੇ ਕਿਸੇ ਹੋਰ ਕਾਰੋਬਾਰ 'ਚ ਪੈ ਜਾਣੀ ਕਿਉਂਕਿ ਇਹਨਾਂ ਕੋਲੇ ਪੈਸੇ ਫਿਰ ਭਰਾਵੋ ਜਦੋਂ ਲਾਗਤ ਖਰਚਾ ਵੀ ਨਾ ਮੁੜਿਆ ਫਿਰ ਤੁਸੀਂ ਜਮੀਨਾਂ ਵਿੱਚ ਹੋਗੇ ਘਰ ਦੀਆਂ ਲੋੜਾਂ ਪੂਰੀਆਂ ਕਰਨ ਦੇ ਖਾਤਰ ਜਮੀਨਾਂ ਵੇਚੋਗੇ ਜਿੱਥੇ ਇੱਕ ਕਿੱਲੇ ਤੋਂ 70000 ਦੀ ਫਸਲ ਨਿਕਲਦੀ ਹੈ ਜੇ ਹੀ ਫਸਲ 20-25000 ਤੇ ਰਹਗੀ ਬਾਈ ਤੁਹਾਡਾ ਠੇਕਾ ਪੂਰਾ ਨਾ ਹੋਇਆ ਫਿਰ ਤੁਸੀਂ ਜ਼ਮੀਨਾਂ ਵੇਚੋ ਜ਼ਮੀਨਾਂ ਵੇਚਣ ਜਾਓਗੇ ਮੂਰੇ ਕੰਪਨੀ ਤਿਆਰ ਖੜੀ ਐ ਜਿਹਦੇ ਕੋਲੇ ਇੰਨੇ ਪੈਸੇ ਨੇ 1 ਕਰੋੜ 5 ਲੱਖ ਏਕੜ ਜ਼ਮੀਨ ਐ ਪੰਜਾਬ ਦੀ 1 ਕਲਾਈਜ਼ ਕੰਪਨੀ ਕਲੀ ਕੰਪਨੀ ਪੰਜਾਬ ਦੀ ਸਾਰੀ ਜ਼ਮੀਨ ਖਰੀਦ ਸਕਦੀ ਐ ਜੇ 1 ਕਰੋੜ ਨੂੰ ਕੀਲਾ ਤੁਸੀਂ ਅੱਜ ਵੇਚਣਾ ਹੋਵੇ ਨਾ ਕੱਲੀ ਰੇਲੈਂਸ ਕੰਪਨੀ ਪੂਰੇ ਪੰਜਾਬ ਦੀ ਜ਼ਮੀਨ ਨੂੰ ਐਸ ਵੇਲੇ ਖਰੀਦਣ ਦੀ ਸਮਰੱਥਾ ਰੱਖਦੀ ਹੈ ਰੇਲੈਂਸ ਕੰਪਨੀ ਭਾਰਤ ਦੀ ਕੰਪਨੀ ਹੈ ਉਹ ਕੰਪਨੀ ਹੈ ਜਿਹਦੇ ਨਾਲੋਂ ਬਹੁਤ ਵੱਡੀਆਂ ਕਹਾ ਕਪੜੀਆਂ ਦਾ ਮੈਂ ਜ਼ਿਕਰ ਕਰਨ ਚੱਲਿਆ ਆ ਨੀਤੀ ਤੇ ਭਗਵਾਨ ਸਬਾਨ ਦੀ ਸਰਕਾਰ ਨੇ ਆਪਣੇ ਦਬਾਅ ਕਰਕੇ ਇੱਕ ਵਾਰੀ ਰੱਦ ਕੀਤੀ ਹੈ ਪਰ ਜਿਵੇਂ ਉਹਦੀ ਹੁਣ ਕੇਂਦਰ ਦੇ ਨਾਲ ਸਾਹਜ ਹੈ ਉਹ ਮੁੜ ਕੇ ਲਿਆ ਸਕਦੇ ਆ ਆ ਸਾਡੇ ਵਾਸਤੇ ਤਾਂ ਆ ਨਹੀਂ ਪੀ ਲੈਂਦੀ ਐ ਆੜਕਿਆਂ ਵਾਸਤੇ ਆ ਲੈਂਦੀ ਐ ਹੁਣ ਜਿੰਨੀਆਂ ਇਹ ਦੁਕਾਨਾਂ ਨੇ ਇਹਨਾਂ ਦਾ ਸਾਰਿਆਂ ਦਾ ਕੰਮ ਪਰਚੂਨ ਖੇਤਰ ਚ ਐ ਇਸ ਵਪਾਰ ਨੂੰ ਸਾਹਮਣੇ ਵਾਸਤੇ ਜਿਹੜੀਆਂ ਚਾਰ ਵੱਡੀਆਂ ਕੰਪਨੀਆਂ ਦੇ ਜ਼ਿਕਰ ਕਰਕੇ ਗਿਆ ਇੱਕ ਬਲਾਰਾ ਐਵੀ ਸੀ ਡੀ ਬੁੰਗਾ ਕਾਰਗਨ ਡ੍ਰੈਫਸ ਇਹ ਦੁਨੀਆ ਦੀਆਂ ਚਾਰ ਵੱਡੀਆਂ ਕੰਪਨੀਆਂ ਇਹੋ ਜਿਹੀਆਂ ਨੇ ਜਿਹੜਾ ਦੁਨੀਆ ਦੇ 70% ਵਪਾਰ ਤੇ ਜਿੰਨਾ ਦਾ ਕਰਜ਼ਾ ਹੈ ਉਹ ਜ਼ਮੀਨਾਂ ਠੇਕੇ ਤੇ ਨਹੀਂ ਲੈਂਦੇ ਨੇ ਉਹ ਜ਼ਮੀਨਾਂ ਵੇਚ ਵੀ ਲੈਂਦੇ ਨੇ ਤੇ ਅਨਾਜ ਭੰਡਾਰਾਂ ਤੇ ਉਹਦਾ ਦਾ ਕਰਜ਼ਾ ਹੈ ਜਿੱਥੇ ਵੀ ਸ਼ਾਰਟ ਪੈਂਦੀ ਆ ਜਾਂ ਕਿਸੇ ਚੀਜ਼ ਦੀ ਸ਼ਾਰਟ ਪੈਂਦੀ ਆ ਉਹ ਉੱਥੇ ਉਹ ਜਮ੍ਹਾਂ ਕਰ ਲੈਂਦੇ ਨੇ ਟੈਂਪਰੇਰੀ ਛਾੜ ਪਾ ਕੇ ਮਰਜ਼ੀ ਦੇ ਰੇਤਾਂ ਨਾਲ ਵੇਚਦੇ ਨੇ ਤੇ ਜੇ ਇਹਨਾਂ ਨੂੰ ਆ ਜਿਹੜੀ ਖੇਤੀ ਮੰਡੀ ਦੀਤੀ ਲਾਗੂ ਕਰਕੇ ਭਾਰਤੀ ਮਾਰਕੀਟ ਦੇ ਵਿੱਚ ਆਵੜੇ ਤੇ ਉਤਪਾਦਨ ਦਾ ਸਾਰਾ ਹਿੱਸਾ ਉਹਦਾ ਚਾਰ ਕੰਪਨੀਆਂ ਦੇ ਹਵਾਲੇ ਵੀ ਹੋ ਜਾਊਗਾ ਤੇ ਛੋਡੀਆਂ ਅਪਜਾਊ ਜ਼ਮੀਨਾਂ ਖਰੀਦਣ ਤੋਂ ਮਿਲਟ ਲਾਉਣਗੇ ਆਹ ਤਾਂ ਛੋਡੇ ਐਸ ਖੇਤਰ ਦਾ ਕੰਮ ਦੂਜਾ ਖੇਤਰ ਹੈ ਪ੍ਰਚੂਨ ਖੇਤਰਾਂ ਅਸੀਂ ਜਦੋਂ ਭਗਤ ਸਿੰਘ ਦੀ ਗੱਲ ਨੂੰ ਫੜਦਿਆਂ ਉਦੋਂ ਸਰਕਾਰ ਦੀ ਨੀਤੀ ਤੇ ਨੀਤਰੂ ਦੇਖਦੇ ਆ ਵੀ ਕੀ ਐ ਆ ਜਿਹੜਾ ਪਰਚੂਨ ਖੇਤਰਾ ਜਦੋਂ ਅਸੀਂ ਧਰਨਿਆਂ ਤੇ ਬੈਠਦੇ ਆ ਵਿਚਾਰੇ ਕਰਦੇ ਆ ਸਾਡੇ ਦੁਕਾਨਦਾਰ ਭਰਾਵਾਂ ਨੂੰ ਆੜਤੀਆਂ ਨੂੰ ਤੇ ਦੂਜੇ ਵਰਗ ਦੇ ਲੋਕਾਂ ਨੂੰ ਐ ਲੱਗਦਾ ਹੈ ਵੀ ਕਿਸਾਨ ਤਾਂ ਬੇਲੇ ਨੇ ਤਾਂ ਕਰਕੇ ਧਰਨੇ ਲਾਉਂਦੇ ਨੇ ਪਰ ਨਹੀਂ ਭਰਾਵੋ ਕਿਸਾਨਾਂ ਦਾ ਅੰਦੋਲਨ ਤਾਂ ਸੋਡੀ ਛਤਰੀ ਹੈ ਸੋਡੀ ਬਾੜ ਹੈ ਤੁਹਾਡਾ ਮੋਰਚਾ ਜਿੱਦੇ ਇਹ ਮੋਰਚਾ ਤੋੜਤਾ ਨਾ ਤੁਹਾਡਾ ਕੱਖ ਨਹੀਂ ਕਿਸੇ ਦਾ ਬਚਣਾ ਹੂੰਝਾ ਮਾਰ ਦਾਂਗੇ ਸਾਰੇ ਕਸੇ ਨੂੰ ਹੂੰਝਾ ਅਪਰਚੂਨ ਖੇਤਰ ਹੈ ਜਿਹੜਾ ਉਹਦੇ ਵਿੱਚ 4-5 ਵੱਡੀਆਂ ਕੰਪਨੀਆਂ ਨੇ ਅਮੈਰ ਕਾ ਦੀ ਸਭ ਤੋਂ ਵੱਡੀ ਕੰਪਨੀਆਂ ਐਮਾਜੋਨ ਜਿਹਦਾ ਅਰੋਵਾਰ ਇਸ ਵੇਲੇ 21 ਮੁਲਕਾਂ 'ਚ ਹੈ ਤੇ ਸਾਰੇ ਮੁਲਕਾਂ ਦੇ ਵਿੱਚ ਮਾਲ ਸਪਲਾਈ ਹੁੰਦਾ ਉਹਦਾ ਆਨਲਾਈਨ ਆਰਡਰ ਤੇ ਯਾਨੀ ਆਨਲਾਈਨ ਸਪਲਾਈ ਕਰਦੇ ਨੇ ਉਹ ਆਨਲਾਈਨ ਸਪਲਾਈ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ ਉਸ ਕੱਲੀ ਕੰਪਨੀ ਦਾ ਕੰਮ ਇਹ 100 ਮੁਲਕਾਂ ਦੇ ਵਿੱਚ ਹੈ ਤੇ 21 ਦੇਸ਼ਾਂ ਦੇ ਵਿੱਚ ਉਹਦੇ ਟਿਕਾਣੇ ਨੇ ਉਹਦੀ ਰੋਜ਼ ਦੀ ਆਮਦਨ ਦੇਖ ਕੇ 당ਗ ਰਹਿ ਜਾਓਗੇ ਤੁਸੀਂ 1624 ਕਰੋੜ ਰੁਪਏ ਉਹ ਐਮਾਜ਼ਨ ਕੰਪਨੀ ਦੀ ਰੋਜ਼ ਦੀ ਆਮਦਨ ਜਿਹੜੀ ਕਿੰਨਾ ਬਣ ਗਿਆ 68 ਕਰੋੜ ਰੁਪਏ ਇੱਕ ਘੰਟੇ ਦੇ ਉਹਦੀ ਰੋਜ਼ ਦੀ ਆਮਦਨ ਸੁੱਤੀ ਪੈਦੀ ਗੀ ਹੁੰਦੀ ਹੈ ਉਹਨਾਂਆਂ ਕਿਹੜੀਆਂ ਕੰਪਨੀਆਂ ਹੋਰ ਨੇ ਫਲਿੱਪਕਾਰਟ ਹੈ ਡੀਮਾਰਟ ਤੇ ਦੂਜੀ ਆਪਣੀ ਇਹ ਜੀਓ ਵਾਲੀ ਐ ਜਿਹੜੀ ਇਹ ਜਿਹੜੀਆਂ ਕੰਪਨੀਆਂ ਵੱਡੀਆਂ ਬਾਜ਼ਾਰਟ ਹੈ ਇਹ ਚਾਰ ਵੱਡੀਆਂ ਕੰਪਨੀਆਂ ਪਰਚੂਨ ਖੇਤਰ ਦੇ ਵਿਚਾਰੀਆਂ ਨੇ ਉਹਨਾਂ ਦਾ ਇਹ ਦੱਸਿਆ ਹੋਇਆ ਹੈ ਵੀ 1 ਸਤੰਬਰ ਤੋਂ ਲੈ ਕੇ 30 ਨਵੰਬਰ ਤੱਕ 3 ਮਹੀਨਿਆਂ ਦੇ ਵਿੱਚ ਉਹਨਾਂ ਨੇ 720 ਕਰੋੜ ਦੇ ਆਰਡਰ ਸਪਲਾਈ ਕਰਦੇ ਯਾਨੀ ਇੱਕ ਦਿਨ ਦੇ ਵਿੱਚ 12 ਕਰੋੜ ਆਰਡਰ ਸਪਲਾਈ ਕਰਦੇ ਉਹਨਾਂ ਨੇ ਹੁਣ ਤੁਸੀਂ ਦੇਖੋ 12 ਕਰੋੜ ਜੇ ਪੰਜਾਬ ਦੀ ਆਬਾਦੀ ਕਿੰਨੀ ਹੈ 3 ਕਰੋੜ ਜਨੇ ਪੰਜਾਬ ਦੇ 3 ਹੋਰ ਪੰਜਾਬ ਜੇ ਵੜਾ ਲੀਏ ਤਾਂ ਬੱਚੇ ਬੱਚੇ ਨੂੰ ਇੱਕ ਆਰਡਰ ਸਪਲਾਈ ਰੋਜ਼ ਹੁੰਦਾ ਹੈ ਐਡਾ ਵੱਡਾ ਕਾਰੋਬਾਰ ਹੈ ਉਹ ਫਿਰ ਇਹ ਪਰਚੂਨ ਖੇਤਰ ਚੱਲੂਗਾ ਜੇ ਆ ਨੀਤੀ ਪਰਚੂਨ ਖੇਤਰ ਵਾਲੀ Amazon ਵਾਲੀ ਲਿਆਂਦੀ ਤਾਂ ਇਹ ਨਹੀਂ ਚੱਲਦਾ ਜੇ ਮੰਡੀ ਨੀਤੀ ਵਾਲੀ ਲਾਗੂ ਹੋ ਗਈ ਤਾਂ ਆਹ ਕਾਰੋਬਾਰ ਨਹੀਂ ਚੱਲਦਾ ਅਗਲੀ ਹੋ ਗਈ ਸੰਤਾਂ ਦੀ ਵਪਾਰੀ ਸੰਤਾਂ ਦਾ ਕੀ ਬਣੂਗਾ ਸੰਤਾਂ ਮੇਰਾ ਵਿਕਾਸ ਨਹੀਂ ਹੁੰਦਾ ਪੰਜਾਬ ਦੇ ਵਿੱਚ ਭਰਾਵੋ 2 ਲੱਖ ਸੰਤਾਂ ਹੈ ਛੋਟੀ ਤੋਂ ਵੱਡੀ ਇੱਕ ਸੰਤਾਂ ਬਾਦ ਤੋਂ ਵੱਧ ਕੀਮਤ ਵਾਲੀ ਜਿਹਦੇ ਵਿੱਚ 5 ਕਰੋੜ ਰੁਪਇਆ ਲਾਗਤ ਵਾਲੀਆਂ ਸੰਧਾਂ ਤੋਂ 80 ਹੇਕਾਂ ਹੇਕਾਂ ਲਾਗਤ ਵਾਲੀਆਂ ਕੰਮੀਆਂ 2 ਕਰੋੜ 2 ਲੱਖ ਸੰਤ ਦੇ ਵਿੱਚ 5400 ਕਰੋੜ ਰੁਪਇਆ ਲੱਗਿਆ ਹੋਇਆ ਸਿਰ ਉਹ 5400 ਕਰੋੜ ਰੁਪਏ ਦੀ ਲਾਗ ਦੇ ਨਾਲ 11 ਲੱਖ 80 ਹਜ਼ਾਰ ਮਜ਼ਮਾ ਸਾਡਾ ਭਾਈ ਉੱਥੇ ਕੰਮ ਕਰਦਾ ਹੈ 20 ਲੱਖ ਅੰਦਰ ਉਹ ਸਾਰੀ ਦੀ ਸਾਰੀ ਸੰਤ ਨੂੰ ਜਿਹੜਾ ਭਗਵਾਨ ਜਮਾਨ ਕਹਿੰਦਾ ਮੈਂ ਤਾਂ ਤਰੱਕੀ ਵਿਕਾਸ ਕਰਨਾ ਚਾਹੁੰਨਾ ਇਹ ਵਿਕਾਸ ਨਹੀਂ ਹੋਣ ਦਿੰਦੇ ਭਗਵਾਨ ਜਮਾਨ ਸਰਕਾਰ ਉਹ ਸਾਰੀ ਸੰਤ ਨੂੰ ਤਬਾਹ ਕਰ ਜਾਣ ਹੈ ਉਹਨਾਂ ਕੰਪਨੀਆਂ ਨੂੰ ਸੱਦਾ ਦੇਣ ਜਾ ਰਿਹਾ ਹੈ ਜਿਹੜੀਆਂ ਵੱਡੀਆਂ ਜੋ ਕੰਪਨੀਆਂ ਨੇ ਉਹਨਾਂ ਨੂੰ ਕਹਿ ਰਿਹਾ ਹੈ ਵੀ ਤੁਸੀਂ ਸਾਡੇ ਪੂੰਜੀ ਲਾਓ 5 ਰੁਪਏ ਜੁਟ ਦੇਊਗਾ ਤੁਹਾਨੂੰ ਮੈਂ ਛੋਟੀਆਂ ਸੰਤਰੂ ਹੁਣ ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਨੂੰ 5.5 ਦ ਤੇ ਉਹਨਾਂ ਨੂੰ ਕਹਿੰਦਾ ਮੈਂ ਤੁਹਾਨੂੰ 5 ਰੁਪਏ ਦੇਊਗਾ ਤੇ 200% ਫੰਡਿੰਗ ਦੇਊਗਾ 200% ਤੇ 4000 ਰੁਪਏ ਸੋਡੇ ਬਲਾਜਮਾ ਨੂੰ ਤਨਖਾਹ ਵੀ ਦੇਊਗਾ ਤੇ ਬਾਕੀ ਬਾਅਦ ਘਟਦੀਆਂ ਸ਼ਰਤਾਂ ਵੀ ਮੈਂ ਚੱਲੂਗਾ ਟਾਟਾ ਸਟੀਲ ਕੰਪਨੀ ਦੁਨੀਆ ਦੀ ਏਸ਼ੀਆ ਦੀ ਸਭ ਤੋਂ ਵੱਡੀ ਕੰਪਨੀ ਹੈ ਜਿਹੜੀ ਸਟੀਲ ਪੈਦਾ ਕਰਦੀ ਹੈ ਪੂਨੇ ਤੋਂ ਉਹ ਕੰਪਨੀ ਨੂੰ ਬਣਾਇਆ ਹੈ ਜਿਹੜੀ ਸਾਰੀ ਦੀ ਸਾਰੀ ਗੁਮਿੰਦਗੜ ਮੰਡੀ ਜਿਹਦੀਆਂ 5 ਤੋਂ ਲੈ ਕੇ 500 ਤੋਂ ਲੈ ਕੇ 5.5 ਸਾਲ ਇਕਾਈਆਂ ਕੰਮ ਕਰਦੀਆਂ ਨੇ ਉਹ ਸਾਰ ਜਗਾ ਸਾਰਿਆਂ ਬੇੜਾ ਮੋਦਾ ਮਾਨ ਚਲਦਾ ਭਗਮਾਨ ਸਰਕਾਰ ਇਹਨੂੰ ਕਹਿੰਦਾ ਸਮਾਨ ਸਾਹਿਬ ਤੁਸੀਂ ਵੀ ਅਸੀਂ ਭਗ ਸਿੰਘ ਦਾ ਰਾਜ ਲੈਣਾ ਚਾਹੁੰਦੇ ਹਾਂ ਸੇਵਾ ਉਹਨੇ ਦੀ ਭਗ ਭਗ ਸਿੰਘ ਦੀ ਨਾਰਾ ਪਿੰਡਾਂ ਦਾ ਨਾਰਾ ਆਮ ਆਦਮੀ ਦਾ ਧੋਖਾ ਕਰ ਰਹੇ ਹੋ ਭਗਵੰਤ ਮਾਨ ਸਾਹਿਬ ਲੋਕਾਂ ਨਾਲ ਤੁਸੀਂ ਤੁਸੀਂ ਭਾਜਪੀ ਦੀ ਬੋਲੀ ਬੋਲ ਰਹੇ ਹੋ ਸਰਕਾਰ ਪਿੰਡਾਂ ਤੋਂ ਚੱਲਦੀ ਨਹੀਂ ਸਰਕਾਰ ਤਾਂ ਮਹਿਲਾ ਤੋਂ ਚੱਲਦੀ ਹੈ ਪਿੰਡਾਂ ਵਾਲੀ ਸਰਕਾਰ ਨਹੀਂ ਰਹੀ ਇਹ ਡਾਂਗ ਦੇ ਜ਼ੋਰ ਨਾਲ ਇਸ ਤਖਤ ਨੂੰ ਦੱਬਣਾ ਚਾਹੁੰਦੇ ਹੋ ਡਾਂਗ ਦੇ ਜ਼ੋਰ ਨਾਲ ਸਰਕਾਰਾਂ ਨੇ ਲਹਿਰਾਂ ਕਦੇ ਦਬਦੀਆਂ ਨਹੀਂ ਹੁੰਦੀਆਂ ਕਰਦੇ ਬੰਦ ਤੋਂ ਪਹਿਲਾਂ ਕਿੰਨੇ ਬੰਦ ਕਰਤੇ ਹੋਰਾਂ ਨੂੰ ਬੰਦ ਕਰਦੇ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ ਕਿਉਂਕਿ ਇਹ ਚੂਹੇ ਨੂੰ ਕੋਈ ਭੇਖਾ ਨਹੀਂ ਹੁੰਦਾ ਕਿ ਬਿੱਲੀ ਮੇਰੀ ਮਾਸੀ ਹੈ ਕਿ ਨਹੀਂ ਹੈ ਚੂਹਾ ਜਾਣਦਾ ਅਸੀਂ ਇਹ ਗੱਲ ਜਾਣਦੇ ਹਾਂ ਕਿ ਸਰਕਾਰਾਂ ਨਾਲ ਟੱਕਰਾ ਸਾਡੇ ਰਿਸ਼ਤੇ ਜਿਹਦੇ ਨਾਲ ਨਹੀਂ ਅਸੀਂ ਕਿਹੜੀ ਗੱਲ ਕਰ ਰਹੇ ਹਾਂ ਭਗਤ ਸਿੰਘ ਵੀ ਇਹ ਗੱਲ ਜਾਣਦਾ ਸੀ ਕਿ ਅੰਗਰੇਜ਼ੀ ਸਾਮਰਾਜ ਨਾਲ ਟੱਕਰ ਹੈ ਉਹਨੂੰ ਇਸ ਗੱਲ ਦਾ ਪਤਾ ਸੀ ਜਦੋਂ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਕਿ ਇਸ ਬੰਬ ਦਾ ਮਨੂਰਤ ਕੀ ਹੈ ਇਸ ਗੱਲ ਦਾ ਮਤਲਬ ਕੀ ਹੈ ਤੇ ਇਸ ਗੱਲ ਦਾ ਇਲਜ਼ਾਮ ਕੀ ਹੋਊਗਾ ਇਸ ਗੱਲ ਦਾ ਅੰਦਾਜ਼ਾ ਕੀ ਹੋਊਗਾ ਇਸ ਗੱਲ ਦਾ ਨਤੀਜਾ ਕੀ ਹੋਰ ਜਾਣਦਾ ਸੀ ਅਸੀਂ ਜਾਣਦੇ ਇਸ ਕਰਕੇ ਕਿਸੇ ਵੀ ਖੇਤਰ ਚ ਜਿਹੜਾ ਭਗਵਾਨਤਮਾਨ ਸਾਹਿਬ ਕਹਿੰਦਾ ਕਿ ਆਹ ਜਿਹੜਾ ਰਾਜਪੁਰਾ ਸਮਾਰਟ ਸ਼ਹਿਰ ਬਣ ਗਿਆ ਇੱਥੇ ਕਹਿੰਦਾ ਵੀ ਸਮਾਰਟ ਸ਼ਹਿਰ ਬਣਨਾ ਇਸ 스마트 ਸ਼ਹਿਰ ਨੇ 1099 ਏਕੜ ਜ਼ਮੀਨ ਉਹ 스마트 ਸ਼ਹਿਰ ਵਾਸਤੇ ਇਹਨੇ ਮੁਫਤ ਦਿੱਤੀਆ ਪੈਸੇ ਲਾ ਕੇ ਮੁਖਤਵਾਂ ਨੂੰ ਉਹਨਾਂ ਨੂੰ ਮੁਫਤ ਦੇ ਕੇ ਹੋਰ સુਹੂਲਤਾਵਾਂ ਵੀ ਦੇਣੀਆਂ ਨੇ 7 ਅੱਡੇ ਬਣਨੇ ਨੇ ਜੀ ਦੁਨੀਆ ਦੇ ਵਿੱਚ ਪੰਜਾਬ ਦੇ ਵਿੱਚ ਕੱਲਾ ਸ਼ਹਿਰ ਸਮਾਰਟ ਸਮਾਰਟ ਸ਼ਹਿਰ ਆਇਆ ਹੈ ਤੇ ਹੋਰ ਇਹ ਜੇ 7-8 ਸ਼ਹਿਰ ਬਣਾਏ ਨੇ ਦੂਜੀਆਂ ਸਟੇਟਾਂ ਨੂੰ ਦਿੱਤੇ ਨੇ ਹੋਰ ਕਿੰਨੇ ਮੇਰੇ ਖਾਲ 27 ਦੇ ਲੱਖ ਭਾਂਵੇਂ ਸਮਾਰਟ ਸ਼ਹਿਰ ਬਣਾਉਣੇ ਨੇ ਭਾਰਤ ਵਾਲਾ ਪ੍ਰੋਜੈਕਟ ਜਾਂ ਸੜਕਾਂ ਕੱਢ ਕੇ ਇੱਥੇ ਮਾਲ ਉਧਰੋਂ ਲਿਆਉਣਾ ਤੇ ਆਹ ਮਾਲ ਵੇਚਣਾ ਭਾਸ਼ਣ ਲੰਮਾ ਜਾਂਦਾ ਤੁਹਾਡਾ ਕਿ ਸੱਜ ਤੱਕ ਜਦੋਂ ਵੀ ਕਿਸੇ ਦੇਸ਼ ਨੂੰ ਫੇਰ ਕੀਤਾ ਆ ਜਿਹੜੀ ਇੱਕ ਬਲਾਰਾ ਗੱਲ ਕਰਕੇ ਗਿਆ ਕਿ ਅਮਰੀਕਾ ਦੇ ਨਾਲ ਸਮਝੌਤਾ ਕਰ ਰਿਹਾ ਹੈ ਇਹ ਮੋਦੀ ਸਾਹਿਬ ਕਿ ਜਿਹੜਾ ਮਾਲ ਅਮਰੀਕਾ ਦੇ ਵਿੱਚੋਂ ਭਾਰਤ ਚ ਆਉਂਦਾ ਹੈ ਭਾਰਤ ਦੀ ਸਰਕਾਰਾਂ ਨੇ ਹੁਣ ਤੱਕ ਉਤੇ ਵੱਧ ਟੈਕਸ ਲਾਇਆ ਹੋਇਆ ਹੈ ਮੈਂ ਦੋ ਗੱਲਾਂ ਤਿੰਨ ਗੱਲਾਂ ਕਹਨੇ ਹੋਣਾ ਕਿ ਭਾਰਤ ਦੇ ਵਿੱਚ ਅਮਰੀਕਾ ਤੋਂ ਇੱਕ ਬਿਸਕੀ ਆਉਂਦੀ ਹੈ ਜਿਹਦੇ ਤੇ 100% ਟੈਕਸ ਲਾਇਆ ਹੋਇਆ 100% ਟੈਕਸ ਮੁਰਗੇ ਦੀ ਹੜਤਾ ਬਿਨਾ ਫੈਟ ਵਾਲਾ ਦੁੱਧ ਇਹੋ ਜਿਹਾ ਮਾਲ ਉਧਰੋਂ ਆਉਂਦਾ ਕਣਕ ਚੌਲ ਤੇ ਆਪਾਂ ਆਪਣੇ ਜਿਹੜੀ ਐ ਸੋਇਆਬੀਨ ਇਹ ਚੀਜ਼ਾਂ ਉਧਰੋਂ ਮਗਾਉਂਦੇ ਨੇ ਇਹਨੀਆਂ ਸਾਰੀਆਂ ਚੀਜ਼ਾਂ ਤੇ 45 ਤੋਂ ਲੈ ਕੇ 50% ਟੈਕਸ ਲਾ ਕੇ ਉਹ ਰੋਕਿਆ ਹੋਇਆ ਹੈ ਇਧਰਲੀ ਲਾਗਤ ਖਰਚੇ ਦੇ ਬਰਾਬਰ ਉਹਨਾਂ ਦੇ ਬਰਾਬਰ ਦੀ ਕੀਮਤ ਵੱਧ ਬਣਾ ਕੇ ਉਹਨੂੰ ਢੱਕਿਆ ਹੋਇਆ ਹੈ ਜੇ ਉਧਰੋਂ ਕੋਈ ਵਪਾਰੀ ਮਾਲ ਖਰੀਦ ਕੇ ਮਾਰਕੀਟ 'ਚ ਲਿਆਉਂਦਾ ਤਾਂ ਸਾਡੀ ਪੈਦਾਵਾਰ ਦੇ ਬਰਾਬਰ ਹੀ ਜਾਂਦੀ ਆ ਉਹ ਇਸ ਕਰਕੇ ਸਾਡੀ ਪੈਦਾਵਾਰ ਤੇ ਉਹ ਪ੍ਰਭਾਵਿਤ ਨਹੀਂ ਕਰਦੀ ਜਦੋਂ ਭਲਾ ਬਈ ਇਹ ਟੈਕਸ ਚੱਕਦਾ ਫਿਰ ਉਹ ਕਣਕ ਵੀ ਸਸਤੀ ਸੋਇਆ ਵੀ ਵੀ ਸਸਤਾ ਦੁੱਧ ਵੀ ਸਸਤੀ ਬਿਸਕੀ ਵੀ ਸਸਤੀ ਮੁਰਗੇ ਜੀਆਂ ਟੰਗਾ ਵੀ ਸਸਤੀਆਂ ਤੁਹਾਡੇ ਪੌਟਰੀ ਫਾਲੂ ਵੀ ਫੇਰ ਹੋਣਗੇ ਤੁਹਾਡੇ ਖੇਤ ਵੀ ਫੇਲ ਹੋਣਗੇ ਤੁਹਾਡੀ ਮੰਡੀ ਵੀ ਫੇਲ ਹੋਊਗੀ ਤੁਹਾਡੀਆਂ ਖਰੀਦ ਏਜੰਸੀਆਂ ਵੀ ਫੇਲ ਹੋਣਗੀਆਂ ਤੁਹਾਡੇ ਗਦਾਮ ਵੀ ਫੇਲ ਹੋਣਗੇ ਆ ਕਰਨ ਜਾ ਰਹੇ ਹੈ ਬਾਈ ਛੋਟੀ ਸਰਕਾਰ ਇਹਨੂੰ ਕਹਿੰਦਾ ਸੀ ਭਗਤ ਸਿੰਘ ਵੀ ਆ ਸਾਨੂੰ ਕਰਨਾ ਹੈ ਇਹ ਲਟੇਰੇ ਨੇ ਇਹ ਅੰਗਰੇਜ਼ ਨੇ ਇਹ ਕਾਲੇ ਨੇ ਇਹ ਕਾਲੇ ਗੋਰੀਆਂ ਨਾਲੋਂ ਵੱਧ ਖਤਰਨਾਕ ਹੋਣਗੇ ਤਾਂ ਕਰਕੇ ਇਹਨੂੰ ਯਾਦ ਕਰਦੇ ਆਂ ਬਈ ਤਾਂ ਕਰਕੇ ਇਹਨੂੰ ਯਾਦ ਕਰਦੇ ਆਂ ਕਿ ਲੋਕੋ ਜੇ ਬਚਣਾ ਦਾ ਸਿਰ ਜੋੜ ਲਓ ਜੇ ਸਿਰ ਜੋੜ ਕੇ ਲੜੋਗੇ ਅਸੀਂ ਕਹਿੰਦੇ ਹੁੰਨੇ ਆਂ ਕਿ ਸਰਦਾਰਾ ਭਗਵੰਤ ਮਾਨ ਸਰਦਾਰਾ ਸਰਕਾਰ ਤਕੜੀ ਹੈ ਪਰ ਤਕੜੀ ਹੁੰਦਾ ਚ ਰਹਿ ਜਿਨ੍ਹਾਂ ਚ ਰ ਅਸੀਂ ਸਿਰ ਨਹੀਂ ਜੋੜਦੇ ਜਿੱਦੇ ਸਾਡੇ ਸਿਰ ਜੁੜ ਗਏ ਨਾ ਫਿਰ ਸਰਕਾਰਾਂ ਸਰਪੂਰਾ ਕੁਝ ਨਹੀਂ ਇਹ ਇਸ ਕਰਕੇ ਭੈਣੋ ਤੇ ਭਰਾਓ ਭਗਤ ਸਿੰਘ ਦਾ ਇਹ ਸਨੇਹ ਹੈ ਕਿ ਜਿਹੜੇ ਲੋਕ ਲੜਦੇ ਨੇ ਜਿਹੜੇ ਲੋਕ ਸੰਘਰਸ਼ ਕਰਦੇ ਨੇ ਉਹ ਕਦੇ ਵੀ ਨਹੀਂ ਹਾਰਦੇ ਹੁੰਦੇ ਤੇ ਨਾ ਕਦੇ ਉਹ ਹਾਰਦੇ ਹੁੰਦੇ ਨੇ ਤੇ ਨਾ ਉਹ ਕਦੇ ਮਰਦੇ ਹੁੰਦੇ ਜੇ ਆਹ ਗੱਲ ਲੜਵੰਦ ਕੇ ਜਾਣੇ ਭਰਾਓ ਤੁਹਾਡਾ ਚੇਤਨ ਹੋਣਾ ਬਹੁਤ ਜ਼ਰੂਰੀ ਹੈ ਤੋੜਾ ਸੀਰੀਅਸ ਹੋਣਾ ਬਹੁਤ ਜ਼ਰੂਰੀ ਹੈ ਜਿਹੜੀ ਹਾਲਾਤ ਦੇ ਵਿੱਚ ਤੁਸੀਂ ਅੱਜ ਬੈਠ ਕੇ ਗੱਲ ਸੁਣ ਰਹੇ ਹੋ ਭਰਾਵੋ ਇਹ ਇੰਟੈਲੀਜੈਂਸੀ ਵਾਸਤੇ ਸਰਕਾਰ ਵਾਸਤੇ ਇੱਕ ਬੰਬ ਹੈ ਆਖਾਂ ਉਹਨਾਂ ਦੀਆਂ ਦੇਖ ਰਹੀਆਂ ਨੇ ਤੁਹਾਨੂੰ ਆ ਸਾਰੇ ਪਰਚੂਨ ਖੇਤਰ ਨੂੰ ਆਪਾਂ ਨੇ ਨਾਲ ਲੈਣਾ ਹੈ ਆ ਸਾਰੇ ਆੜਤੀ ਵਰਗ ਨੂੰ ਆਪਾਂ ਨੇ ਨਾਲ ਲੈਣਾ ਹੈ ਆ ਪੀਐਫਸੀਆਈ ਦੇ ਮਜ਼ਦੂਰਾਂ ਨੂੰ ਆਪਾਂ ਨੇ ਨਾਲ ਲੈਣਾ ਹੈ ਆਪਾਂ ਖੇਕ ਮਜ਼ਦੂਰਾਂ ਨੂੰ ਆਪਣੇ ਨਾਲ ਲੈਣਾ ਹੈ ਬੇਰਜਗਰ ਕਾਮਿਆਂ ਨੂੰ ਆਪਾਂ ਨੇ ਨਾਲ ਲੈਣਾ ਹੈ ਆਪਾਂ ਨੇ ਬੇਨਤੀਆਂ ਕਰਦੀਆਂ ਨੇ ਕਿ ਇਕੱਲੇ ਇਕੱਲੇ ਮਾਰ ਨਾ ਖਾਈਏ ਆਪਾਂ ਇਕੱਠੇ ਹੋ ਕੇ ਅੱਗੇ ਆਈਏ ਆਪਾਂ ਇਹਨਾਂ ਸਾਰਿਆਂ ਕੋਲ ਜਾਵਾਂਗੇ ਠੀਕ ਹੈ ਰਾਤ ਸਾਡੀ ਜੋ ਮਿਟ ਗਈ ਹੈ ਆਲ ਇੰਡੀਆ ਸੰਯੁਕਤ ਮੋਰਚੇ ਦੀ 28 ਤਰੀਕ ਵਾਲਾ ਪ੍ਰੋਗਰਾਮ ਆਪਾਂ ਨੇ ਜਬਰ ਵਿਰੋਧੀ ਦੇਸ਼ ਮਨਾਉਣ ਦਾ ਇੱਕ ਨੇਂਦੀ ਕਾਲ ਹੈ ਪ੍ਰਭੂ ਤੁਹਾਨੂੰ ਬੇਨਤੀ ਕਰਦੇ ਆਂ ਵੀ 28 ਤਰੀਕ ਵਾਲੇ ਦਿਨ ਅੱਜ ਆਪਣੇ ਸੰਗਰੂਰ ਜ਼ਿਲ੍ਹੇ ਦਾ ਕਾਠਾ ਭਗ ਸਿੰਘ ਦਾ ਸ਼ਹੀਦੀ ਦਿਵਸ ਤੇ ਤੁਸੀਂ ਆਇਓ ਤੁਹਾਨੂੰ ਵਧਾਈ ਹੈ ਤੁਸੀਂ ਇਹ ਸਾਨੂੰ ਇਸ ਜਗ੍ਹਾ ਨੂੰ ਇਸ ਦਿਨ ਨੂੰ ਮਹੱਤਤਾ ਦਿੱਤੀ ਹੈ ਪਰ ਠਾਈ ਵਾਲੇ ਨੂੰ ਇਹ ਤੋਂ ਵੱਧ ਮਹੱਤਤਾ ਦੇਣੀ ਹੈ ਸਰਕਾਰ ਨੂੰ ਇਹ ਜਚਾਉਣਾ ਕਿ ਮਨ ਲੱਗਦਾ ਹੋਊਗਾ ਕਿ ਡੱਲੇ ਆ ਕੋਈ ਹੋਰ ਹੈ ਸਰਬਣ ਭਨੇ ਕੋਈ ਹੋਰ ਹੈ ਕੋਈ ਹੋਰ ਜੱਥੇਬੰਦੀ ਹੈ ਸਾਡੇ ਵਿਚਾਰਾਂ ਦੇ ਵਖਰੇਵੇਂ ਨੇ ਸਾਡੇ ਉਹਨਾਂ ਦਾ ਲੱਖ ਫਰਕ ਨੇ ਅਸੀਂ ਇੱਕ ਦੂਜੇ ਨਾਲ ਕਿਵੇਂ ਲੜਦੇ ਝਗੜਦੇ ਆ ਸਾਡੇ ਅੰਦਰ ਦੇ ਬਸਲੇ ਨੇ ਪਰ ਸਾਡੀ ਲਹਿਰ ਇੱਕ ਹੈ ਸਾਡੀ ਲੋੜ ਇੱਕ ਹੈ ਸਾਡੀ ਮੰਗ ਇੱਕ ਹੈ ਇੱਥੇ ਅਸੀਂ ਇਕੱਠੇ ਆ ਅਸੀਂ ਜਬਰ ਕਿਸੇ ਵੀ ਜਮਾਤ ਤੇ ਹੋਵੇ ਅਸੀਂ ਨਹੀਂ ਚੱਲਾਂਗੇ ਇਹੀ ਸੁਦੇਹਾ ਸਾਡੇ ਭਗਤ ਸਿੰਘ ਦਾ ਪ੍ਰਭੂ ਆ ਸਨੇਹ ਨੂੰ ਲੈ ਕੇ ਤੁਰਨਾ ਇਸ ਕਰਕੇ 28 ਵਾਲੇ ਪ੍ਰੋਗਰਾਮ ਤੇ ਵੀ ਤੁਸੀਂ ਵੱਧ ਚੜ ਕੇ ਆਉਣਾ ਲਾਸਟ ਦੇ ਵਿੱਚ ਇੱਕ ਵੀ ਅਪੀਲ ਮੈਂ ਹੁਣ ਕਰਕੇ ਜਾਂਦੀਆਂ ਤੁਹਾਨੂੰ ਹੋਰ ਜਿਹੋ ਜੀ ਅਸੀਂ ਤਕਰੀਰ ਕਰ ਰਹੇ ਜਾਨਾ ਪ੍ਰਭੂ ਇਹੋ ਜੀ ਇੱਕ ਕੋਰੀਓਗ੍ਰਾਫੀ ਸਾਡੇ ਸਾਥੀਆਂ ਨੇ ਕਰਨੀ ਹੈ ਸ਼ਾਇਦ ਉਹ 10-15 ਮਿੰਟਾਂ ਦੀ ਕੋਰੀਓਗ੍ਰਾਫੀ ਹੈ ਜਦੋਂ ਤੁਸੀਂ ਉਹ ਕੋਰੀਓਗ੍ਰਾਫੀ ਦੇਖੋਗੇ ਨਾ ਤੁਸੀਂ ਉੱਠ ਹੀ ਨਹੀਂ ਸਕਦੇ ਇਸ ਕਰਕੇ ਤੁਸੀਂ ਇਹ ਦੇਖ ਕੇ ਜਾਣੀ ਐ ਆਪਾਂ ਸਮਾਂ ਉਹਨਾ ਰੱਖਿਆ ਕਿ ਉਹਨੇ ਸਮੇਂ ਦੇ ਵਿੱਚ ਆਪਾਂ ਸਾਰਾ ਪ੍ਰੋਗਰਾਮ ਖਤਮ ਕਰ ਦੇਣਾ ਮੇਰੀ ਇਹ ਬੇਨਤੀ ਹੈ ਇਹ ਕੋਰੀਓਗ੍ਰਾਫੀ ਜਦੋਂ ਸ਼ੁਰੂ ਹੋਣੀ ਐ ਜਦੋਂ ਇਹ ਖਤਮ ਹੋ ਗਈ ਤੁਸੀਂ ਘਰਾਂ ਨੂੰ ਜਾ ਸਕਦੇ ਹੋ ਚਾਹ ਅਜੇ ਬਣੀ ਪਈ ਐ ਚਾਹ ਵੀ ਪੀ ਸਕਦੇ ਹੋ ਆ ਭੈਣਾਂ ਨਹੀਂ ਉਠੀਆਂ ਜਿਨ੍ਹਾਂ ਨੇ ਨਹੀਂ ਚਾਹ ਚੂ ਕੀਤੀ ਮੇਰੇ ਵਾਂਗੂੰ ਸੋਨੂੰ ਵੀ ਕਈ ਵਾਰੀ ਚਾਹ ਪਿੰਡ ਦੀ ਹੱਤ ਹੁੰਦੀ ਐ ਕਿਉਂਕਿ ਤੁਸੀਂ ਸਾਰਨ ਹੋ ਜਾ ਕੇ ਘਰੇ ਕੰਮ ਕਰ ਦਿਓ ਸੋਡੇ ਕੰਮ ਦਾ ਤਾਂ ਕੋਈ ਸੋਡਾ ਕੰਮ ਨੂੰ ਗਿਣਦੇ ਨਹੀਂ ਅੱਜ ਤੁਸੀਂ ਆ ਗਏ ਆ ਪਰ ਅੱਜ ਕਾ ਸੋਡਾ ਕੰਮ ਕਿਹਨੇ ਕੀਤਾ ਤੁਹਾਨੂੰ ਸਾਰਾ ਦਿਨ ਅਗਲਾ ਘਰੇ ਖੜ੍ਹ ਨਹੀਂ ਦਿੰਦਾ ਇਸ ਕਰਕੇ ਭਗਤ ਸਿੰਘ ਇਹ ਕਹਿਣਾ ਸੀ ਕਿ ਆ ਜਿਹੜਾ ਹਿੱਸਾ ਹੈ ਨਾ ਬਈਆ ਪੈਣਾ ਦਾ ਹਿੱਸਾ ਜਦੋਂ ਇਹਨੂੰ ਬਰਾਬਰ ਦਾ ਅਧਿਕਾਰ ਨਹੀਂ ਮਿਲਦਾ ਅੱਜ ਤਾਂ ਕੋਈ ਵੀ ਮਰਦ ਕਿਸੇ ਕੁੜੀ ਨੂੰ 2 ਦਿਨ 4 ਦਿਨ 2 ਮਹੀਨੇ ਬਾਅਦ ਵਿਆਹ ਕਰਕੇ ਕਹਿੰਦਾ ਵਗ ਜਾ ਘਰ ਤੋਂ ਤੈਨੂੰ ਮੈਂ ਨਹੀਂ ਰੱਖਣੀ ਕਿਉਂਕਿ ਇਹਨਾਂ ਵਾਸਤੇ ਕੋਈ ਕਾਨੂੰਨ ਨਹੀਂ ਬਣਿਆ ਜਿਹੜਾ ਮਾਨ ਸਾਹਿਬ ਤੂੰ ਕਹਿਣਾ ਵੀ ਤੁਸੀਂ ਸੱਸ ਨੂੰ ਉਹਦੇ ਮਸਲੇ 'ਚ ਦਾਖਲ ਦਿਨੋ ਦੱਸ ਦੇ ਤੇਰਾ ਕਿਹੜਾ ਕਾਨੂੰਨ ਬੜਾ ਹੈ ਜਿਹੜਾ ਸੱਸ ਦੂਨੇ ਨਿਰਪਟਾਰੇ ਕਰਦਾ ਹੋਵੇ ਜਾਂ ਜਿਹੜੀ ਵਿਆਹੀ ਹੋਈ ਕੁੜੀ ਨੂੰ ਜਦੋਂ ਛੱਡਦੇ ਨੇ ਉਹਦੇ ਵਾਸਤੇ ਤੇਰਾ ਕੋਈ ਕਾਨੂੰਨ ਫੜਿਆ ਹੋਵੇ ਕੋਈ ਜ਼ਮੀਨ ਜਾਇਦਾਦੀ ਕਦੇ ਮਾਲਕ ਦੀ ਹੱਫਦਾਰ ਹੋਈਏ ਇਹ ਜਦੋਂ ਜੰਮੀ ਐ ਤਾਂ ਬਗਾਨਾ ਤਾਂ ਨਾ ਗਿਆ ਜਦੋਂ ਕਿਸੇ ਘਰੇ ਚਲੀ ਦੀ ਤਾਂ ਬਗਾਨੀ ਸੀ ਦੱਸ ਤਾਂ ਦੇ ਵੀ ਇਹਨਾਂ ਦਾ ਘਰ ਕਿਹੜਾ ਹੈ ਇਹਨਾਂ ਦਾ ਟਿਕਾਣਾ ਕੋਈ ਹੈ ਜਿਹਦੇ ਵਾਸਤੇ ਪੈਸੇ ਬਹੁਤ ਵੱਡੇ ਸਵਾਰ ਨੇ ਤੁਹਾਡੇ ਵਾਸਤੇ ਤਾਂ ਇਹ ਬਹੁਤ ਵੱਡੇ ਸਵਾਰ ਨੇ ਇਸ ਕਰਕੇ ਭੈਣੋ ਤੇ ਭਰਾਵੋ ਤੁਹਾਡਾ ਬਹੁਤ ਧੰਨਵਾਦ ਹੁਣ ਕੋਰੀਓਗ੍ਰਾਫੀ ਦੇਖੋ ਉਦੋਂ ਵਾਰ ਸਟੇਸਕਟਰ ਜੋ ਦੱਸਣਗੇ ਉਹ ਕਰਨਾ ਹੈ ਧੰਨਵਾਦ ਇਹ ਸਾਨਾ